ਕਨਸੀਵ ਹੋ ਗਿਆ?
ਬਹੁਤ ਕਾਰਨ ਹੈਗੇ ਹੈ ਬੱਚੇਦਾਨੀ ਦੇ ਰਿਲੇਟਡ, ਬਹੁਤ ਕਾਰਨ ਹੈ। ਕਈਆਂ ਦਾ ਅੰਡਾ ਨਹੀਂ ਬਣਦਾ ਹੈ, ਕਈਆਂ ਨੂੰ ਅੰਦਰ ਰਸੋਲੀਆਂ ਹੁੰਦੀਆਂ ਹੈ, ਕਈਆਂ ਦੇ ਪੀਰੀਅਡਸ ਰੈਗੂਲਰ ਨਹੀਂ ਹੁੰਦੇ ਹੈ। ਇਸ ਤਰ੍ਹਾਂ ਬਹੁਤ ਕਾਰਨ ਹੈ ਜਿਨ੍ਹਾਂ ਨੂੰ ਅਸੀਂ ਇਨਫਰਟੀਲਿਟੀ ਦੇ ਨਾਲ ਰਿਲੇਟ ਕਰਦੇ। ਕਾਊਂਟਿੰਗ ਕਰਨਾ ਤਾਂ ਮੁਸ਼ਕਿਲ ਹੋਏਗੀ ਸੰਜੀਵ ਜੀ, ਪਰ ਫਿਰ ਵੀ ਸਾਡੇ ਕੋਲ ਕਾਫੀ, ਮਤਲਬ ਮੈਂ ਤੁਹਾਨੂੰ ਕਿਹਾ 70% ਕੇਸਿਸ ਜਿਹੜੇ ਆ ਉਹ ਟਰੀਟ ਹੁੰਦੇ ਹੈ। ਹੁਣ ਜੋ ਸਾਡੇ ਕੋਲ ਰੀਸੈਂਟਲੀ ਕੇਸਿਸ ਚੱਲ ਰਹੇ, ਤਿੰਨ ਕੇਸਿਸ ਇੱਦਾਂ ਦੇ ਹੈ ਜਿਹੜੇ ਦੋ ਵਾਰ IVF ਕਰਵਾ ਚੁੱਕੇ ਸੀ, ਉਹ ਕਨਸੀਵ ਨਹੀਂ ਕਰ ਪਾਏ, ਬਟ ਅਸੀਂ ਇੱਕ ਮਹੀਨੇ ਦੇ ਅੰਦਰ ਹੀ ਉਹਨਾਂ ਨੂੰ ਕਨਸੀਵ ਕਰਵਾਇਆ। ਅਸੀਂ ਕੋਸ਼ਿਸ਼ ਕਰਾਂਗੇ ਜਦੋਂ ਨੈਕਸਟ ਵਿਜ਼ਿਟ 'ਤੇ ਪੇਸ਼ੈਂਟ ਆਏ ਤਾਂ ਤੁਹਾਡੇ ਨਾਲ ਜ਼ਰੂਰ ਮਿਲਾਵਾਂਗੇ। ਸਾਡੇ ਇੱਥੇ ਪੁਆਇਜ਼ਨ ਕੇਸਿਸ ਲਿੱਤੇ ਜਾਂਦੇ ਹੈ, ਪੈਰਾਲਾਈਜ਼ ਵਾਲੇ ਕੇਸਿਸ ਲਿੱਤੇ ਜਾਂਦੇ ਹੈ, ਇੱਥੇ ਉਹਨਾਂ ਨੂੰ ਟਰੀਟ ਕੀਤਾ ਜਾਂਦਾ ਹੈ। ਤੇ ਕਾਫੀ ਪੇਸ਼ੈਂਟ ਟਰੀਟ ਹੋ ਕੇ ਗਏ ਆ ਔਰ ਬਿਲਕੁਲ ਸਹੀ ਹੈਗੇ ਹੈ।
ਇਸ ਤੋਂ ਇਲਾਵਾ ਜਿਵੇਂ ਕਿ ਤੁਸੀਂ ਇੱਥੇ ਜਿਹਨਾਂ ਨੂੰ ਦਮੇ ਦੀ ਪ੍ਰੋਬਲਮ ਹੈ, ਉਹਦਾ ਕਿਵੇਂ ਦਿੰਦੇ ਹੋ ਦਵਾਈ? ਮੈਂ ਸੁਣਿਆ ਕਿ ਤੁਸੀਂ ਜਿਹੜਾ ਤੁਹਾਡੇ ਕੋਲ ਮੈਡੀਸਨ ਲੈ ਜਾਂਦਾ, ਉਹ ਬਿਲਕੁਲ ਠੀਕ ਹੋ ਕੇ ਜਾਂਦਾ।
ਅਸੀਂ ਦਮੇ ਵਾਲੇ ਮਰੀਜ਼ਾਂ ਨੂੰ, ਰੈਸਪੀਰੇਟਰੀ ਡਿਜ਼ੀਜ਼ਿਸ ਨੂੰ ਆਯੁਰਵੈਦਿਕ ਤਰੀਕੇ ਦੇ ਨਾਲ ਟਰੀਟ ਕਰਦੇ ਹਾਂ। ਡਾਕਟਰ ਸਾਹਿਬ ਸਾਡੇ ਨਾਲ ਹੈਗੇ, ਟਰੀਟ ਕਰਦੇ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Maha Punjab USA ਤੇ ਮੈਂ ਹਾਂ ਸੰਦੀਪ ਸੈਣੀ। ਅੱਜ ਅਸੀਂ ਆਏ ਹਾਂ ਸ਼੍ਰੀ ਧਨਵੰਤਰੀ ਹਸਪੀਟਲ ਵਿੱਚ। ਇੱਥੇ ਜਾਣਾਂਗੇ ਇੱਥੇ ਕਿਹੜੇ ਕਿਹੜੇ ਟਰੀਟਮੈਂਟ ਕੀਤੇ ਜਾਂਦੇ ਨੇ ਲੇਡੀਜ਼ ਨੂੰ ਲੈ ਕੇ, ਜੈਂਟਸ ਨੂੰ ਲੈ ਕੇ, ਔਰ ਇੱਥੇ ਕਿਹੜੇ ਕਿਹੜੇ ਫਸਟ ਐਡ ਕੀਤੀ ਜਾਂਦੀ ਹੈ ਐਮਰਜੈਂਸੀ ਨੂੰ ਲੈ ਕੇ। ਸਭ ਤੋਂ ਪਹਿਲਾਂ ਡਾਕਟਰ ਅਨੁਰਾਧਾ ਜੀ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਇੱਥੇ ਤੁਹਾਡੇ ਹਸਪੀਟਲ ਵਿੱਚ ਕਿਸ ਕਿਸ ਤਰ੍ਹਾਂ ਦੇ ਇਲਾਜ ਕੀਤੇ ਜਾਂਦੇ ਨੇ ਜਾਂ ਫਿਰ ਜੋ ਐਮਰਜੈਂਸੀ ਕੇਸ ਨੇ ਉਹਨਾਂ ਨੂੰ ਕਿਵੇਂ ਤੁਸੀਂ ਹੈਂਡਲ ਕਰਦੇ ਹੋ?
ਸਾਡੇ ਇੱਥੇ ਹੋਸਪਿਟਲ 'ਚ ਹਰ ਤਰ੍ਹਾਂ ਦੇ ਇਲਾਜ ਕੀਤੇ ਜਾਂਦੇ ਹੈ। ਇੱਥੇ ਹਰ ਤਰ੍ਹਾਂ ਦੀ ਐਮਰਜੈਂਸੀ ਲਿੱਤੀ ਜਾਂਦੀ, ਜਿੱਦਾਂ ਕਾਰਡੀਅਕ ਪੇਸ਼ੈਂਟ ਹੁੰਦੇ ਹੈ, ਨਿਊਰੋ ਵਾਲੇ ਪੇਸ਼ੈਂਟ ਹੁੰਦੇ ਹੈ, ਅਤੇ ਅਸੀਂ ਉਹਨਾਂ ਨੂੰ ਇੱਥੇ ਫਸਟ ਏਡ ਦੇ ਕੇ ਅਗਰ ਪੇਸ਼ੈਂਟ ਇੱਥੇ ਸਾਡੇ ਕੋਲ ਸਟੇਬਲ ਹੁੰਦਾ ਠੀਕ ਹੈ, ਨਹੀਂ ਤਾਂ ਅਸੀਂ ਉਹਨਾਂ ਨੂੰ ਅੱਗੇ ਰੈਫਰ ਕਰਦੇ ਹਾਂ। ਹੋਸਪਿਟਲਸ ਦੇ ਨਾਲ ਸਾਡਾ ਟਾਈ ਅਪ ਹੈਗਾ ਆ।
ਇਸ ਤੋਂ ਇਲਾਵਾ ਤੁਹਾਡੇ ਹਸਪੀਟਲ ਵਿੱਚ ਤੁਸੀਂ ਇਹ ਤਾਂ ਫਸਟ ਐਡ ਦੱਸ ਦਿੱਤਾ, ਤੁਸੀਂ ਜੇ ਕੋਈ ਸੀਰੀਅਸ ਬੰਦਾ ਜਾਂ ਐਮਰਜੈਂਸੀ 'ਚ ਆਉਂਦਾ, ਇਸ ਤੋਂ ਇਲਾਵਾ ਹੋਰ ਕੰਟੀਨਿਊਸਲੀ ਜਿਹੜੇ ਤੁਸੀਂ ਟਰੀਟਮੈਂਟ ਇੱਥੇ ਤੁਹਾਡੇ ਹਸਪੀਟਲ ਵਿੱਚ ਕੀਤੇ ਜਾਂਦੇ ਨੇ, ਉਹ ਕਿਹੜੇ ਨੇ?
ਸਾਡੇ ਇੱਥੇ ਪੁਆਇਜ਼ਨ ਕੇਸਿਸ ਲਿੱਤੇ ਜਾਂਦੇ ਹੈ, ਪੈਰਾਲਾਈਜ਼ ਵਾਲੇ ਕੇਸਿਸ ਲਿੱਤੇ ਜਾਂਦੇ ਹੈ, ਇੱਥੇ ਉਹਨਾਂ ਨੂੰ ਟਰੀਟ ਕੀਤਾ ਜਾਂਦਾ ਹੈ। ਤੇ ਕਾਫੀ ਪੇਸ਼ੈਂਟ ਟਰੀਟ ਹੋ ਕੇ ਗਏ ਆ ਔਰ ਬਿਲਕੁਲ ਸਹੀ ਹੈਗੇ ਹੈ।
ਇਸ ਤੋਂ ਇਲਾਵਾ ਜਿਵੇਂ ਕਿ ਤੁਸੀਂ ਇੱਥੇ ਜਿਹਨਾਂ ਨੂੰ ਦਮੇ ਦੀ ਪ੍ਰੋਬਲਮ ਹੈ, ਉਹਦਾ ਕਿਵੇਂ ਦਿੰਦੇ ਹੋ ਦਵਾਈ? ਮੈਂ ਸੁਣਿਆ ਕਿ ਤੁਸੀਂ ਜਿਹੜਾ ਤੁਹਾਡੇ ਕੋਲ ਮੈਡੀਸਨ ਲੈ ਜਾਂਦਾ, ਉਹ ਬਿਲਕੁਲ ਠੀਕ ਹੋ ਕੇ ਜਾਂਦਾ।
ਅਸੀਂ ਦਮੇ ਵਾਲੇ ਮਰੀਜ਼ਾਂ ਨੂੰ, ਰੈਸਪੀਰੇਟਰੀ ਡਿਜ਼ੀਜ਼ਿਸ ਨੂੰ ਆਯੁਰਵੈਦਿਕ ਤਰੀਕੇ ਦੇ ਨਾਲ ਟਰੀਟ ਕਰਦੇ ਹਾਂ। ਡਾਕਟਰ ਸਾਹਿਬ ਸਾਡੇ ਨਾਲ ਹੈਗੇ ਆ, ਉਹ ਵੈਦ ਹੈਗੇ ਆ, ਉਹ ਉਹਨਾਂ ਨੂੰ ਬਹੁਤ ਅੱਛੀ ਤਰ੍ਹਾਂ ਟਰੀਟ ਕਰਦੇ ਆ। ਅਤੇ ਸਾਡੀ ਇੱਕ ਛੋਟਾ ਜਿਹਾ ਇੱਕ ਸਾਹਮਣੇ ਫਾਰਮੇਸੀ ਕਾਈਂਡ ਆਫ ਇੱਕ ਕੋਰਨਰ ਹੈ ਹੋਸਪਿਟਲ 'ਚ, ਉੱਥੇ ਆਯੁਰਵੈਦਿਕ ਦਵਾਈਆਂ ਆਪਣੇ ਆਪ ਅਸੀਂ ਤਿਆਰ ਕਰਦੇ ਹਾਂ। ਇੱਥੇ ਫੀਮੇਲ ਇਨਫਰਟੀਲਿਟੀ ਦਾ, ਮੇਲ ਇਨਫਰਟੀਲਿਟੀ ਦਾ ਟਰੀਟਮੈਂਟ ਕੀਤਾ ਜਾਂਦਾ ਹੈ, ਲੰਬਰ ਸਪਾਈਨ ਵਾਲੇ ਪੇਸ਼ੈਂਟ ਲਿੱਤੇ ਜਾਂਦੇ ਹੈ ਅਤੇ ਸਕਿਨ ਪ੍ਰੋਬਲਮਸ ਟਰੀਟ ਕੀਤੀਆਂ ਜਾਂਦੀਆਂ।
ਠੀਕ ਹੈ। ਅਤੇ ਮੇਲ ਇਨਫਰਟੀਲਿਟੀ ਵਿੱਚ ਹੋਰ ਕੀ ਕਰਦੇ ਹੋ? ਜਿਵੇਂ ਕਿ ਅੱਜ ਕੱਲ੍ਹ ਜਿਵੇਂ ਲੋਕ ਫੀਮੇਲਸ ਨੂੰ ਪੀਰੀਅਡ ਵਿੱਚ ਵੀ ਦਿੱਕਤ ਆਉਂਦੀ ਹੈ, ਬੱਚਿਆਂ ਨੂੰ ਆਉਂਦੀ ਹੈ, ਉਹ ਕੀ ਕਾਰਨ ਹੈ?
ਲਾਈਫ ਸਟਾਈਲ ਡਿਸਆਰਡਰਸ ਹੈ ਸਾਰੇ, ਵਿੱਚ ਮੈਡੀਕਲ ਇਸ਼ੂਜ਼ ਵੀ ਹੁੰਦੇ ਹੈ, ਪਰ ਮੋਸਟਲੀ ਅੱਜ ਕੱਲ੍ਹ ਲਾਈਫ ਸਟਾਈਲ ਡਿਸਆਰਡਰਸ ਹੈ। ਇਹ ਤਾਂ ਹਰ ਕਿਸੇ ਨੂੰ ਪਤਾ ਹੈ ਕਿ ਸਾਡਾ ਖਾਣਾ ਪੀਣਾ ਥੋੜ੍ਹਾ ਚੇਂਜ ਹੋ ਚੁੱਕਿਆ ਹੈ, ਤਾਂ ਅਸੀਂ ਬੱਚਿਆਂ ਨੂੰ ਉਸੀ ਤਰ੍ਹਾਂ ਉਹਨਾਂ ਨੂੰ ਗਾਈਡ ਕਰਦੇ ਤਾਂ ਆਯੁਰਵੈਦਿਕ ਟਰੀਟਮੈਂਟ ਦਿੰਦੇ ਹੈ। ਆਈਵੀਐਫ, ਅੱਜ ਕੱਲ੍ਹ ਤਾਂ ਆਈਵੀਐਫ ਤੱਕ ਗੱਲ ਪਹੁੰਚ ਗਈ ਹੋਈ ਹੈ ਸਾਡੇ ਕੋਲ। ਅਸੀਂ ਆਯੁਰਵੈਦਿਕ ਤਰੀਕੇ ਦੇ ਨਾਲ ਟਰੀਟਮੈਂਟ ਦਿੰਦੇ ਹੈ, ਫਿਰ ਪੇਸ਼ੈਂਟ ਕਨਸੀਵ ਕਰਦਾ ਹੈ ਔਰ ਸਕਸੈਸ ਰੇਟ ਸਾਡਾ 70% ਹੈ।
ਹੁਣ ਤੱਕ ਕਿੰਨੇ ਪੇਸ਼ੈਂਟ ਨੂੰ ਤੁਸੀਂ ਟਰੀਟ ਕਰ ਚੁੱਕੇ ਹੋ? ਕਿੰਨੇ ਪੇਸ਼ੈਂਟ ਤੁਹਾਡੇ ਕੋਲ ਬੇਔਲਾਦ ਨੇ ਜਿਹੜੇ ਉਹਨਾਂ ਨੂੰ ਬੱਚੇ ਦੀ ਕਨਸੀਵ ਹੋ ਗਿਆ?
ਕਾਊਂਟਿੰਗ ਕਰਨਾ ਤਾਂ ਮੁਸ਼ਕਿਲ ਹੋਏਗੀ ਸੰਜੀਵ ਜੀ, ਪਰ ਫਿਰ ਵੀ ਸਾਡੇ ਕੋਲ ਕਾਫੀ, ਮਤਲਬ ਮੈਂ ਤੁਹਾਨੂੰ ਕਿਹਾ 70% ਕੇਸਿਸ ਜਿਹੜੇ ਆ ਉਹ ਟਰੀਟ ਹੁੰਦੇ ਹੈ। ਹੁਣ ਜੋ ਸਾਡੇ ਕੋਲ ਰੀਸੈਂਟਲੀ ਕੇਸਿਸ ਚੱਲ ਰਹੇ, ਤਿੰਨ ਕੇਸਿਸ ਇੱਦਾਂ ਦੇ ਹੈ ਜਿਹੜੇ ਦੋ ਵਾਰ ਆਈਵੀਐਫ ਕਰਵਾ ਚੁੱਕੇ ਸੀ, ਉਹ ਕਨਸੀਵ ਨਹੀਂ ਕਰ ਪਾਏ, ਬਟ ਅਸੀਂ ਇੱਕ ਮਹੀਨੇ ਦੇ ਅੰਦਰ ਹੀ ਉਹਨਾਂ ਨੂੰ ਕਨਸੀਵ ਕਰਵਾਇਆ। ਅਸੀਂ ਕੋਸ਼ਿਸ਼ ਕਰਾਂਗੇ ਜਦੋਂ ਨੈਕਸਟ ਵਿਜ਼ਿਟ 'ਤੇ ਪੇਸ਼ੈਂਟ ਆਏ ਤਾਂ ਤੁਹਾਡੇ ਨਾਲ ਜ਼ਰੂਰ ਮਿਲਾਵਾਂਗੇ।
ਕਾਰਨ ਕੀ ਹੁੰਦੇ ਨੇ, ਜਿਵੇਂ ਤੁਸੀਂ ਜਿਹਨਾਂ ਜੋੜਿਆਂ ਨੂੰ ਬੱਚਾ ਕਨਸੀਵ ਵਿੱਚ ਦਿੱਕਤ ਆ ਰਹੀ ਹੈ, ਉਹਨਾਂ 'ਚ ਮੇਨ ਕਾਰਨ ਕਿਹੜੇ ਕਿਹੜੇ ਕਾਰਨ ਹੁੰਦੇ ਨੇ?
ਬਹੁਤ ਕਾਰਨ ਹੈਗੇ ਹੈ। ਬੱਚੇਦਾਨੀ ਦੇ ਰਿਲੇਟਡ ਬਹੁਤ ਕਾਰਨ ਹੈ। ਕਈਆਂ ਦਾ ਅੰਡਾ ਨਹੀਂ ਬਣਦਾ ਹੈ, ਕਈਆਂ ਨੂੰ ਅੰਦਰ ਰਸੋਲੀਆਂ ਹੁੰਦੀਆਂ ਹੈ, ਕਈਆਂ ਦੇ ਪੀਰੀਅਡਸ ਰੈਗੂਲਰ ਨਹੀਂ ਹੁੰਦੇ ਹੈ। ਇਸ ਤਰ੍ਹਾਂ ਬਹੁਤ ਕਾਰਨ ਹੈ ਜਿਨ੍ਹਾਂ ਨੂੰ ਅਸੀਂ ਇਨਫਰਟੀਲਿਟੀ ਦੇ ਨਾਲ ਰਿਲੇਟ ਕਰਦੇ ਹਾਂ।
ਮੇਲ ਔਰ ਫੀਮੇਲ ਦੋਨਾਂ 'ਚ ਦਿੱਕਤ ਹੋ ਸਕਦੀ ਹੈ ਨਾ ਕਿਸੇ ਨੂੰ?
हाँ, मेल और फीमेल दोनों में दिक्कत होती है और हम उन दोनों के पहले टेस्ट करवाते हैं।
ਓਕੇ।